ਨਹੀਂ ਪਤਾ, ਪਰ ਮਾਂ ਨੂੰ ਗਾੜੀ ਨਾ ਬਾਪ ਬਾਅਦ ਚ ਤੁਰਦਾ। ਕਰਾਂ। ਮੇਰੀ ਸਰਕਾਰ ਨੂੰ ਇਹੋ ਅਪੀਲ ਆ ਵੀ ਮੇਰਾ ਪੁੱਤ ਨੂੰ ਇੱਕ ਵਾਰ ਲਿਆਂਦਾ ਜਾਵੇ।
ਘਰ ਦੇ ਮਾੜੇ ਹਾਲਾਤ ਹੋਣ ਦੇ ਬਾਵਜੂਦ ਵੀ ਪਾਈ-ਪਾਈ ਜੋੜ ਕੇ ਮਾਵਾਂ ਦੇ ਵੱਲੋਂ ਆਪਣੇ ਪੁੱਤਾਂ ਨੂੰ ਵਿਦੇਸ਼ ਇਸ ਆਸ ਦੇ ਨਾਲ ਭੇਜਿਆ ਜਾਂਦਾ ਹੈ ਕਿ ਉਹ ਕਿਸੇ ਤਰ੍ਹਾਂ ਦੇ ਨਾਲ ਸੈੱਟ ਹੋ ਜਾਣ। ਜਿਹੜੀ ਜ਼ਿੰਦਗੀ ਇਹਨਾਂ ਮਾਪਿਆਂ ਨੇ ਦੁੱਖ ਦੇ ਵਿੱਚ ਗੁਜ਼ਾਰੀ ਹੈ, ਉਹ ਦੁੱਖ ਉਹਨਾਂ ਦੇ ਬੱਚਿਆਂ ਨੂੰ ਨਾ ਦੇਖਣੇ ਪੈਣ, ਇਸ ਸਦਕਾ ਹੀ ਉਹ ਚੰਗੇ ਭਵਿੱਖ ਦੀ ਖਾਤਰ ਵਿਦੇਸ਼ ਤਾਂ ਆਪਣੇ ਬੱਚਿਆਂ ਨੂੰ ਭੇਜ ਦਿੰਦੇ ਨੇ, ਪਰ ਮੁੜ ਕੇ ਜਿਹੜੇ ਹਾਲਾਤ ਬਣਦੇ ਨੇ, ਉਹ ਸੋਚ ਕੇ ਵੀ ਮਾਵਾਂ ਦੀਆਂ ਧਾਹਾਂ ਨਿਕਲ ਜਾਂਦੀਆਂ ਨੇ। ਦੋ ਅਜਿਹੀਆਂ ਵੱਖ-ਵੱਖ ਖਬਰਾਂ ਆ ਰਹੀਆਂ ਨੇ, ਜਿੱਥੇ ਵਿਦੇਸ਼ ਦੇ ਵਿੱਚ ਭੇਜੇ ਪੁੱਤਾਂ ਦੀ ਮ੍ਰਿਤਕ ਦੇਹ ਤੱਕ ਦੇਖਣ ਨੂੰ ਪਰਿਵਾਰਕ ਮੈਂਬਰ ਤਰਸ ਗਏ ਨੇ।
ਇਹ ਜੀ 18 ਤਰੀਕ ਨੂੰ ਹੋਈ ਸੀ ਉਧਰ, ਮਤਲਬ ਰਾਤ ਪਾਰਕ ਦੀ ਡਿਊਟੀ, ਸਿਕਿਉਰਿਟੀ ਦੀ ਡਿਊਟੀ ਕਰਦਾ ਸੀ ਬੱਚਾ ਮੇਰਾ। 2018 'ਚ ਗਿਆ ਸੀ, 5 ਸਾਲ ਹੋ ਗਏ ਜੀ। ਬਹੁਤ ਵਧੀਆ ਉੱਥੇ ਮਤਲਬ ਆਪਣਾ ਉਹਦਾ ਰੁਜ਼ਗਾਰ ਚੱਲ ਰਿਹਾ ਸੀ। ਤੇ ਰਾਤ ਉਧਰ ਦੇ ਮਤਲਬ 12 ਵਜੇ ਸੀ ਤੇ ਪਾਰਕ ਲਾਕ ਕਰਦਾ ਹੁੰਦਾ ਸੀ ਡੇਲੀ ਡੇਲੀ, ਮਤਲਬ ਪਾਰਕ ਲਾਕ ਕਰਦਾ ਸੀ ਤੇ ਉਹ ਉਧਰ ਕੋਈ ਚਾਰ ਪੰਜ ਆਦਮੀ ਉਧਰ ਦੇ ਹੀ ਪੀ ਰਹੇ ਸੀ ਉਧਰ ਕੋਈ ਉਧਰ ਪਾਰਕ 'ਚ ਬੈਠ ਕੇ। ਉਹਨਾਂ ਨੂੰ ਦੱਸਿਆ ਕਿ ਤੁਸੀਂ ਜਾਓ, ਮੈਂ ਹੁਣ ਗੇਟ ਲਾਕ ਕਰਨੇ ਆ ਤੇ ਟਾਈਮ ਹੋ ਗਿਆ। ਬਸ ਇੰਨੇ ਤੇ ਬੋਲਣ ਤੇ ਉਹਨਾਂ ਨੇ ਬੱਚੇ ਤੇ ਅਟੈਕ ਕਰਤਾ ਵਾ। ਬੱਚੇ ਦੇ ਸਿਰ 'ਚ ਕੁਛ ਮਾਰਿਆ, ਕੋਈ ਛਾਤੀ 'ਚ ਕੁਛ ਮਾਰਿਆ ਤੇ ਬੱਚਾ ਤਾਂ ਉਧਰ ਹੀ ਮਤਲਬ ਉਸੇ ਜਗ੍ਹਾ ਹੀ ਪੂਰਾ ਹੋ ਗਿਆ। ਉਸ ਤੋਂ ਬਾਅਦ ਪੁਲਿਸ ਨੂੰ ਮਤਲਬ 2-3 ਘੰਟੇ ਬਾਅਦ ਉਧਰ ਪਤਾ ਲੱਗਾ। ਫਿਰ ਉਸ ਤੋਂ ਬਾਅਦ ਪੁਲਿਸ ਨੇ ਅੱਗੇ ਦੱਸਿਆ, ਆਪਣੇ ਦੋਸਤ ਸੀ ਉੱਥੇ ਰਹਿੰਦੇ, ਉਹਨਾਂ ਨੇ ਫਿਰ ਅੱਗੇ ਇੱਧਰ ਦੋਸਤ ਸੀ ਕੋਈ ਉਹਦਾ ਨਾਂ ਰਹਿ ਗਿਆ ਸੀ, ਉਹਨੂੰ ਫੋਨ ਕੀਤਾ ਉਹਨੇ। ਫਿਰ ਉਹਨਾਂ ਨੇ ਸਾਡੇ ਘਰੇ ਫੋਨ ਕੀਤਾ ਜੀ, ਮੈਂ ਤਾਂ ਬਾਹਰ ਸੀ। ਤੇ ਉਸ ਤੋਂ ਬਾਅਦ ਫਿਰ ਇੱਧਰ ਮੈਂ 18 ਤਰੀਕ ਨੂੰ 8 ਵਜੇ ਸਾਨੂੰ ਘਰੇ ਪਤਾ ਲੱਗਾ। ਫਿਰ ਇਹਨਾਂ ਮੈਨੂੰ ਵੀ ਦੱਸਿਆ ਤੇ ਮੈਂ ਵੀ ਬਾਹਰ ਤੋਂ ਆਇਆ। ਬਾਕੀ
ਅੱਜ ਕਿੰਨੇ ਦਿਨਾਂ ਬਾਅਦ ਬਾਡੀ ਘਰ ਆਈ ਇਹਦਾ ਕੱਲਾ ਪੁੱਤ ਸੀ?
8 ਦਿਨਾਂ ਬਾਅਦ ਆਈ ਜੀ। ਕੱਲਾ ਕੱਲਾ ਬੱਚਾ ਸੀ ਜੀ ਸਾਡਾ, ਬੜੀ ਮਤਲਬ ਮਿਹਨਤ ਨਾਲ ਭੇਜਿਆ ਸੀ ਬਾਹਰ, ਮਤਲਬ ਪੈਸਾ ਲਾ ਕੇ ਕਿ ਆਪਣਾ ਭਵਿੱਖ ਵਧੀਆ ਉੱਧਰ, ਮਤਲਬ ਵਧੀਆ ਜ਼ਿੰਦਗੀ ਗੁਜ਼ਾਰੇਗਾ। ਪਰ ਇਹ ਸਰਕਾਰਾਂ ਦੀ ਬਹੁਤ ਅਣਗਹਿਲੀ ਆ, ਮਤਲਬ ਕੋਈ ਜਵਾਬ ਨਹੀਂ ਮੰਗਦੇ ਉਹਨਾਂ ਤੋਂ। ਬੱਚਾ ਆ ਜਾਂਦਾ ਬਸ, ਕੋਈ ਪੁੱਛਣਾ ਤਾਂ ਚਾਹੀਦਾ ਕਿਉਂ, ਸਾਡੇ ਬੱਚੇ ਦੀ ਕੀ ਗਲਤੀ ਸੀ, ਕਿਹੜੀ ਗਲਤੀ ਕਰਕੇ ਮਾਰਿਆ ਉਹਨਾਂ ਨੇ।
ਗਾੜੀ ਹੱਥ ਜੋੜ ਕੇ ਨਿਊਜ਼ੀਲੈਂਡ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਜਿੱਥੋਂ ਤੱਕ ਵੀ ਮੀਡੀਆ ਰਾਹੀਂ ਸਾਡੀ ਆਵਾਜ਼ ਪਹੁੰਚ ਰਹੀ ਹੈ ਕਿ ਸਾਡੇ ਅੱਥਰੂਆਂ ਦਾ ਮੁੱਲ ਪਾਇਆ ਜਾਏ। ਜਿਹੜੇ ਵੀ ਦੋਸ਼ੀ ਨੇ, ਜਿਨ੍ਹਾਂ ਨੇ ਸਾਡੇ ਬੱਚੇ ਨੂੰ, ਮੇਰੇ ਵੀਰ ਨੂੰ ਹੱਥ ਲਾਇਆ ਹੈ, ਉਹਨਾਂ ਨੂੰ ਮੇਰੀ ਸਰਕਾਰ ਦੇ ਅਗਾੜੀ ਬੇਨਤੀ ਹੈ ਵੀ ਸਖਤ ਦੇ ਸਖਤ ਨਿਊਜ਼ੀਲੈਂਡ ਸਰਕਾਰ ਦੇ ਕਾਨੂੰਨ ਮੁਤਾਬਕ ਸਖਤ ਸਜ਼ਾ ਦਿੱਤੀ ਜਾਵੇ। ਔਰ ਕੇਵਲ 25 ਸਾਲ ਦਾ ਬੱਚਾ ਜਿਹੜਾ ਵਾ, ਉਹਨੂੰ ਅਸੀਂ ਇੱਕ ਇੱਕ ਰੁਪਈਆ ਇਕੱਠਾ ਕਰਕੇ ਤੇ ਆਪਣਾ ਉਹ ਰੋਜੀ ਰੋਟੀ ਵਾਸਤੇ, ਵਧੀਆ ਫਿਊਚਰ ਵਾਸਤੇ ਗਿਆ ਵਾ। ਤੇ ਕੀ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਭਾਵੇਂ ਇਹ ਪੰਜਾਬ ਦੀ ਸਰਕਾਰ ਹੈ ਜਾਂ ਭਾਰਤ ਦੀ ਸਰਕਾਰ ਹੈ ਜਾਂ ਫਿਰ ਨਿਊਜ਼ੀਲੈਂਡ ਦੀ ਸਰਕਾਰ ਹੈ, ਕਿ ਇਸ ਫੌਜੀ ਸਾਡੇ ਚਾਚਾ ਜੀ ਨੇ ਦੋ ਨੌਕਰੀਆਂ ਫੌਜ 'ਚ ਕੀਤੀਆਂ, ਸਾਰੀ ਜ਼ਿੰਦਗੀ ਇਹਨਾਂ ਨੇ ਖੜ੍ਹੇ ਹੋ ਕੇ ਡਿਊਟੀ ਕੀਤੀ ਹੈ, ਬਰਫਾਂ ਵਿੱਚ, ਪਹਾੜਾਂ ਵਿੱਚ ਗੋਡੇ ਰਗੜੇ ਨੇ, ਤੇ 25 ਲੱਖ ਲਾ ਕੇ ਇਹ ਸਰਦਾਰ ਧੰਨਾ ਸਿੰਘ ਆਪਣੇ ਬੱਚੇ ਨੂੰ ਨਿਊਜ਼ੀਲੈਂਡ ਭੇਜਦਾ ਹੈ ਤੇ ਬੱਚਾ ਉੱਥੇ ਡਿਊਟੀ ਕਰ ਰਿਹਾ ਹੈ ਤੇ ਬੱਚੇ ਨੂੰ ਗੋਰੇ ਆਉਂਦੇ ਨੇ ਤੇ ਆਣ ਕੇ ਗੋਲੀਆਂ ਮਾਰ ਕੇ ਜਾਂ ਕਤਲ ਜਿੱਦਾਂ ਵੀ ਕੀਤਾ, ਉਹ ਕਤਲ ਕਰ ਜਾਂਦੇ ਨੇ। ਉਹਦਾ ਜਵਾਬਦੇਹ ਕੌਣ ਹੈ? ਮੇਰੀਆਂ ਪੰਜਾਬ ਦੀ ਸਰਕਾਰ ਨੂੰ ਤੇ ਦੇਸ਼ ਦੀ ਸਰਕਾਰ ਨੂੰ ਤੇ ਨਿਊਜ਼ੀਲੈਂਡ ਸਰਕਾਰ ਨੂੰ ਬੇਨਤੀ ਹੈ ਵੀ ਸਾਡਾ ਮਰਿਆ, ਸਾਡਾ ਦਿਲ ਰੋ ਰਿਹਾ, ਸਾਡਾ ਸਾਰਾ ਪਿੰਡ ਰੋ ਰਿਹਾ ਤੇ ਹੱਥ ਜੋੜ ਕੇ ਬੇਨਤੀ ਹੈ, ਜੋ ਸਾਡੇ ਨਾਲ ਹੋਇਆ ਉਹ ਕਿਸੇ ਨਾਲ ਨਾ ਹੋਵੇ। ਅਸੀਂ ਸਾਰਿਆਂ ਦੀ ਸੁੱਖ ਮੰਗਦੇ ਹਾਂ, ਅਸੀਂ ਸਾਰਿਆਂ ਦਾ ਭਲਾ ਮੰਗਦੇ ਹਾਂ। ਗੁਰੂ ਨਾਨਕ ਦਾ ਮਿਸ਼ਨ ਜਿਹੜਾ ਸਰਬੱਤ ਦੇ ਭਲੇ ਦਾ ਵਾ, ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ, ਤੁਹਾਡੀਆਂ ਵੋਟਾਂ ਜਿਹੜੀਆਂ ਨੇ, ਉਹ ਵੋਟਾਂ ਦੇ ਨਾਲ ਤੁਸੀਂ ਇਹ ਨਾ ਆਖਿਆ ਕਰੋ ਵੀ ਅਸੀਂ ਵੋਟਾਂ ਇਕੱਠੀਆਂ ਕਰੀਏ। ਸਾਡੇ ਅੱਥਰੂਆਂ ਦਾ ਮੁੱਲ ਪੈਣਾ ਚਾਹੀਦਾ ਹੈ। ਨਿਊਜ਼ੀਲੈਂਡ ਸਰਕਾਰ ਨੂੰ ਬੇਨਤੀ ਹੈ, ਮਿਸਾਲੀ ਸਜ਼ਾ ਦਿਓ। ਮਾਵਾਂ ਦੇ ਪੁੱਤ ਜਦੋਂ ਭੇਜੇ ਜਾਂਦੇ ਨੇ, ਮਾਵਾਂ ਜਾਣਦੀਆਂ ਨੇ ਜਾਂ ਉਹ ਪਿਤਾ ਜਾਣਦਾ ਤੇ ਜਾਂ ਪਿੰਡ ਵਾਲੇ ਜਾਣਦੇ ਨੇ। ਸਾਡਾ ਦਿਲ ਰੋ ਰਿਹਾ, ਅਸੀਂ ਦੁਖੀ ਹਾਂ। ਤੇ ਮੇਰੀ ਬੇਨਤੀ ਹੈ, ਜਿਨ੍ਹਾਂ ਜਿਨ੍ਹਾਂ ਨੇ ਵੀ ਮੇਰੇ ਵੀਰ ਨੂੰ ਹੱਥ ਲਾਇਆ, ਰਮਨਦੀਪ ਸਿੰਘ ਨੂੰ ਹੱਥ ਲਾਇਆ, ਕਤਲ ਕੀਤਾ, ਸਾਨੂੰ ਸਰਕਾਰ ਜਵਾਬ ਦੇ, ਸਾਨੂੰ ਮੀਡੀਆ ਰਾਹੀਂ ਜਵਾਬ ਦੇ, ਜਾਂ ਅਸੀਂ ਨਿਊਜ਼ੀਲੈਂਡ ਸਰਕਾਰ ਤੱਕ ਪਹੁੰਚ ਕਰਾਂਗੇ। ਜਿੱਥੋਂ ਤੱਕ ਸਾਨੂੰ ਜਾਣਾ ਪਵੇ ਅਸੀਂ ਜਾਵਾਂਗੇ। ਜਿੰਨਾ ਚਿਰ ਸਾਡੇ ਵਿੱਚ ਸਾਹ ਚੱਲਦੇ ਨੇ, ਅਸੀਂ ਕਾਨੂੰਨੀ ਲੜਾਈ ਜ਼ਰੂਰ ਲੜਾਂਗੇ। ਇਹ ਮੈਂ ਬੇਨਤੀ ਕਰਨੀ ਚਾਹੁੰਦਾ। ਹਾਂਜੀ।
ਨੌ ਦੀ ਖੀਰ ਜੇ 14 ਸਾਲ ਮੇਰੇ ਪੁੱਤ ਨੂੰ ਗਏ ਨੂੰ ਹੋ ਗਏ। ਬੜੀ ਮਿਹਨਤ ਕਰਕੇ ਮੈਂ ਪੁੱਤ ਔਖੇ ਪਾਲ ਕੇ ਘੱਲੇ ਬਾਹਰ, ਵੀ ਚੱਲ ਮੇਰਾ ਪੁੱਤ ਕਮਾ ਕੇ ਮੈਨੂੰ ਘੱਲੂਗਾ, ਪਰ ਕਮਾਈ ਕੀਤੀ ਸਰਕਾਰ ਨੂੰ ਦੇਤੀ ਉੱਧਰ, ਸਰਕਾਰ ਨੂੰ ਉਹਨੇ ਦੇਤੀ। ਆਖਣਾ, ਮੰਮੀ ਮੈਂ ਇੱਥੇ ਪੇਪਰ ਬਣਾਉਣ ਡਿਆ ਵਾਂ, ਹਾਏ ਮੈਂ ਪੇਪਰ ਬਣਾਉਣ ਡਿਆ ਵਾਂ। ਆਂਦਾ ਸੀ ਹੁਣ ਮੈਂ ਆ ਜਾਣਾ ਵਾਂ ਮੰਮੀ, ਇੱਕ ਮਹੀਨਾ ਹੀ ਆ ਸਿਰਫ, ਨਵੇਂ ਸਾਲ 'ਚ ਮੈਂ ਆ ਜਾਣਾ ਵਾਂ, ਮੈਂ ਆਣ ਕੇ ਨਾ ਕੁਛ ਕਰੂੰਗਾ। ਮੈਂ ਨਾ ਵੇਖਿਆ ਘਰ, ਨਾ ਮੈਂ ਵੇਖਿਆ ਬਾਹਰ ਵੀ ਮੈਂ ਆਪਣਾ ਘਰ ਬਣਾ ਲਾਂ, ਮੈਂ ਨਾ ਬਣਾਇਆ ਘਰ ਵੀ ਮੇਰੇ ਪੁੱਤ ਦੀ ਕਮਾਈ ਆ, ਚੱਲ ਉੱਧਰ ਹੀ ਡਿਆ ਪੂਰੀ ਕਰਨ ਕਰ ਲਾ। ਤਾਂ ਮੰਮੀ ਮੈਂ ਕਮਾ ਕੇ ਪੈਸੇ ਮੈਂ ਘਰ ਬਣਾ ਲੂੰਗਾ। ਮੈਨੂੰ ਨਹੀਂ ਪਤਾ ਮੇਰੇ ਪੁੱਤ ਨਾਲ ਕੀ ਬਣਨਾ ਕੀ ਨਹੀਂ। ਚੰਗਾ ਭਲਾ, ਨਾ ਕੋਈ ਦੁੱਖ ਨਾ ਕੋਈ ਤਕਲੀਫ ਮੇਰੇ ਪੁੱਤ ਨੂੰ ਕੋਈ ਨਹੀਂ। ਮੇਰੇ ਪੁੱਤ ਨੂੰ ਯਕਦਮ ਹੀ ਗੱਲਾਂ ਕਰਦਾ ਕਰਦਾ ਹੀ 9 ਵਜੇ ਮੈਨੂੰ ਫੋਨ ਆਉਂਦਾ ਵਾ, 12 ਵਜੇ ਸੱਸ ਨੂੰ ਆਉਣ ਡਿਆ ਵਾ।
ਮੈਨੂੰ ਨਹੀਂ ਪਤਾ ਮੇਰੇ ਪੁੱਤ ਨਾਲ ਕੀ ਵਾਪਰਨਾ ਕੀ ਨਹੀਂ। ਮੇਰੀ ਸਰਕਾਰ ਗੜੀ ਇਹੋ ਅਪੀਲ ਆ, ਮੈਂ ਤੇ ਘਰ ਧੋਤਾ ਹੀ ਪੁੱਤ ਬਦਲੇ ਵੀ ਚੱਲ ਕੋਈ ਨਹੀਂ, ਮੇਰੇ ਪੁੱਤ ਪੱਕਾ ਹੋਊਗਾ, ਆਪੇ ਹੀ ਆਪਣੇ ਘਰ ਦੀ ਜ਼ਿੰਦਗੀ ਸਵਾਰ ਲਊਗਾ। ਪੋਰੀਆ ਪੋਰੀਆ ਕਰਕੇ ਮੈਂ ਪੈਸੇ ਜੋੜ ਜੋੜ ਕੇ ਆਪਣੇ ਪੁੱਤ ਨੂੰ ਬਾਹਰ ਘੱਲਿਆ। ਮੈਂ ਪੋਰੀਆ ਪੋਰੀਆ ਕਰਕੇ ਘੱਲਿਆ, ਮੈਨੂੰ ਨਹੀਂ ਪਤਾ ਪਰ ਮਾਂ ਨੂੰ ਗਾੜੀ ਨਾ ਬਾਪ ਬਾਅਦ ਚ ਤੁਰਦਾ। ਗੱਲਾਂ ਕਰਾਂ। ਮੇਰੀ ਸਰਕਾਰ ਨੂੰ ਇਹੋ ਅਪੀਲ ਆ ਵੀ ਮੇਰਾ ਪੁੱਤ ਨੂੰ ਇੱਕ ਵਾਰ ਲਿਆਂਦਾ ਜਾਵੇ। ਮੈਂ ਤੇ ਨਾ ਵੇਖਿਆ ਘਰ, ਨਾ ਵੇਖਿਆ ਮੈਂ ਬਾਹਰ, ਮੈਂ ਕਮਾਈ ਦੇ ਕਰਕੇ ਨਾ ਮੇਰਾ ਕੋਈ ਪੈਲੀ, ਨਾ ਮੇਰਾ ਕੋਈ ਬੰਨਾ।
ਇਹਦਾ ਕੀ ਨਾਮ ਆ?
ਸਾਡਾ ਬੇਟਾ ਤਲਵਿੰਦਰ ਸਿੰਘ
2009।
2009 ਨੂੰ ਇੰਗਲੈਂਡ ਗਿਆ ਸੀ। ਇੰਗਲੈਂਡ ਗਿਆ ਸੀ, ਪਰ ਉੱਥੇ ਇੰਨੇ ਹਾਲਾਤ ਨਹੀਂ ਸੁਧਾਰ ਸਕਿਆ। ਪੂੰਜੀ ਪੂੰਜੀ ਇਕੱਠੀ ਕਰਕੇ ਮੈਂ ਬਿਜਲੀ ਬੋਰਡ ਦੇ ਵਿੱਚ ਲਾਈਨਮੈਨ ਦੇ ਅਹੁਦੇ 'ਤੇ ਨੌਕਰੀ ਕੀਤੀ। ਪੈਸਾ ਪੈਸਾ ਇਕੱਠਾ ਕਰਕੇ ਜੀਪੀ ਫੰਡ ਵੀ ਸਾਰਾ ਕਢਾ ਕੇ ਲਾ ਕੇ ਮੈਂ 16 ਲੱਖ ਤੇ ਉਹਨੂੰ ਮੈਂ ਇੰਗਲੈਂਡ ਭੇਜਿਆ ਆਪਣੇ ਘਰ ਦੇ ਹਾਲਾਤ ਸੁਧਾਰਨ ਵਾਸਤੇ। 14 ਸਾਲ ਪਿੱਛੋਂ ਵੀ ਉਹ ਮੈਂ ਮੂੰਹ ਨਹੀਂ ਵੇਖ ਸਕਿਆ। 23 ਤਰੀਕ ਨੂੰ ਮੈਨੂੰ ਖਬਰ ਆਈ ਆ ਮਨੇਰੇ 2 ਵਜੇ ਕਿ ਉਸ ਨੂੰ ਹਾਰਟ ਅਟੈਕ ਨਾਲ ਮੌਤ ਹੋ ਗਈ ਆ। ਫਿਰ ਮੈਂ ਘਰ ਦੇ ਜੀਆਂ ਨੂੰ ਮੈਂ ਉਠਾ ਲਿਆ ਵੀ ਤੁਸੀਂ ਫੋਨ ਨਹੀਂ ਚੁੱਕਿਆ ਜਾਂ ਵੇਖੋ ਫੋਨ ਮੈਨੂੰ ਆਉਣ ਡਿਆ ਵੀ ਉਹਦੀ ਮੌਤ ਹੋ ਚੁੱਕੀ ਹਾਰਟ ਅਟੈਕ ਦੇ ਨਾਲ। ਫਿਰ ਅਸੀਂ ਬਾਹਰ ਨੂੰ ਫੋਨ ਲਾਏ ਤੇ ਫਿਰ ਪਤਾ ਕੀਤਾ ਤੇ ਫਿਰ ਸਾਨੂੰ ਬਾਹਰੋਂ ਫਿਰ ਪਤਾ ਲੱਗਾ ਵੀ ਹਾਂ ਠੀਕ ਉਹਦੀ ਮੌਤ ਹੋ ਗਈ। ਆ ਬੋਲੋ।
ਘਰ ਦੇ ਹਾਲਾਤ ਹੀ ਨਹੀਂ ਸੁਧਾਰ ਰਹੇ 14 ਸਾਲ।
ਨਾ ਜੀ, 14 ਸਾਲਾਂ 'ਚ ਅਸੀਂ ਘਰ ਦੇ ਹਾਲਾਤ ਹੀ ਨਹੀਂ ਸੁਧਾਰ ਸਕੇ, ਕਿਉਂਕਿ ਪੂੰਜੀ ਪੂੰਜੀ ਜਿਹੜੀ ਇਕੱਠੀ ਕੀਤੀ ਉਹ ਤੇ ਸਾਰੀਆਂ ਲਾਤੀ ਉੱਧਰ, ਤੇ ਮੁੜ ਕੇ ਸਾਥੋਂ ਆਪਣਾ ਆਪ ਸੁਧਾਰਿਆ ਹੀ ਨਹੀਂ ਗਿਆ। ਸਾਡੇ ਮਕਾਨ ਵੇਖੋ ਸਾਰੇ ਢੱਠੇ ਆ, ਬਾਲਿਆਂ ਦੇ ਮਕਾਨ ਨੇ ਤੇ ਸਾਰੇ ਢੱਠੇ ਹੋਏ ਆ।
ਕੀ ਅਪੀਲ ਕੀ ਕਰਦੇ?
ਅਸੀਂ ਅਪੀਲ ਕਰਦੇ ਗੌਰਮੈਂਟ ਗਾੜੀ ਵੀ ਸਾਡੇ ਲੜਕੇ ਦੀ ਜਿਹੜੀ ਆ ਸਾਨੂੰ ਭਾਰਤ ਭੇਜੀ ਜਾਵੇ, ਤੇ ਕੋਈ ਨੇ ਸਰਕਾਰ ਨੇ ਵੀ ਸਾਡੀ ਅਜੇ ਤੱਕ ਮਦਦ ਨਹੀਂ ਕੀਤੀ। ਨਾ ਅੱਜ ਤੱਕ 3 ਦਿਨ ਹੋ ਗਿਆ, ਅਜੇ ਤੱਕ ਸਾਡੇ ਕੋਲ ਕੋਈ ਵੀ ਸਰਕਾਰੀ ਮੁਲਾਜ਼ਮ ਅਜੇ ਤੱਕ ਕੋਈ ਨਹੀਂ ਪਹੁੰਚਿਆ ਸਾਡੇ ਕੋਲ। ਕਿਸੇ ਨੇ ਸਾਡੀ ਸਾਰ ਨਹੀਂ ਲਈ ਇੱਥੇ ਆਣ ਕੇ।
ਠੀਕ।